ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵੀਡੀਓ ਵਿੱਚ ਅੱਜ ਤੁਹਾਨੂੰ ਕਰਤਾਰਪੁਰ ਸਾਹਿਬ ਪਾਕਿਸਤਾਨ ਗੁਰਦੁਆਰਾ ਸਾਹਿਬ ਦੇ ਬਾਹਰ-ਬਾਹਰ ਜੋ ਬਾਜ਼ਾਰ ਹਨ, ਉਹ ਤੁਹਾਨੂੰ ਵਿਖਾਵਾਂਗੇ। ਚੈਨਲ ਨਾਲ ਜੁੜੇ ਰਹੋ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹ ਸਾਡੀ ਕਰਤਾਰਪੁਰ ਸਾਹਿਬ ਦੀ ਚੌਥੀ ਵੀਡੀਓ ਹੈ ਤੇ ਹੋਰ ਆਸ ਹੈ ਕਿ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਚੰਗੀ ਲੱਗੀ ਹੈ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਇਹ ਵੀਡੀਓ ਲੱਗੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ, ਇੱਥੇ ਲੋਕਰ ਬਣੇ ਆ, ਆਪੋ ਆਪਣਾ ਸਮਾਨ ਵਿੱਚ ਰੱਖ ਕੇ ਚਾਬੀ ਮਾਰ ਕੇ ਤੇ ਆਪਣੀ ਨਾਲ ਲੈ ਜਾਓ। ਹਾਂ। ਚੱਲ ਨਹੀਂ, ਬੋਤਲ ਇੱਕ ਆਪਣੀ ਭੈਣ ਜੀ।
ਭੈਣ ਜੀ ਦੀ ਇੱਕ ਬੋਤਲ ਵਿੱਚ।
ਨਹੀਂ, ਤਿੰਨ ਆਹ ਤਿੰਨ।
ਤਿੰਨ ਇੱਕ ਘੰਟੇ ਦੀ ਹੈ ਨਾ।
ਇੱਕ ਹੈਗੀ ਭੈਣ ਜੀ ਦੀ।
ਚਲੋ ਜੀ, ਹੁਣ ਅਸੀਂ ਚੱਲੇ ਆ ਮਾਰਕੀਟ। ਧੁੱਪ ਬੜੀ ਆ, ਪੈਰ ਸੜਦੇ ਸੀ, ਹੁਣ ਜੁੱਤੀ ਪਾ ਲਈ। ਇੱਧਰ ਸ਼ਾਇਦ ਕਰਤਾਰਪੁਰ ਸਾਹਿਬ ਪਿੰਡ ਆ ਇਹ, ਨਾਲ ਲੱਗਦਾ ਹੀ। ਹਾਂ। ਹੂੰ। ਜਿਹੜੇ ਪਾਕਿਸਤਾਨ ਵਾਲੇ ਪਾਸੋਂ ਦੀ ਆਉਂਦੇ ਆ, ਉਹ ਇੱਧਰ ਆਉਂਦੇ ਆ। ਆਹ ਕਿੱਡੇ ਵਧੀਆ ਇਹਨਾਂ ਬਣਾਏ ਆ, ਛਤਰੀ ਬਣਾਈ ਆ। ਥੱਲੇ ਵੇਖੋ ਕਿੱਡਾ ਵਧੀਆ ਇਹਨਾਂ ਬਣਾਇਆ ਕੱਟ ਕੱਟ ਕੇ। ਬਾਗ ਕਿੱਡਾ ਵਧੀਆ ਬਣਿਆ, ਆਹ ਦੇਖੋ।
ਅਸੀਂ ਮਾਰਕੀਟ ਵੱਲ ਤੁਰੇ ਜਾਂਦੇ ਸੀ, ਰਾਹ ਵਿੱਚ ਸਾਨੂੰ ਇੱਕ ਪਰਿਵਾਰ ਮਿਲਿਆ, ਪਾਕਿਸਤਾਨੀ ਪਰਿਵਾਰ ਸੀ। ਉਹਨਾਂ ਨੇ ਆਵਾਜ਼ ਮਾਰੀ, ਖਲੋ ਕੇ ਗੱਲਾਂ ਬਾਤਾਂ ਕੀਤੀਆਂ, ਬਹੁਤ ਵਧੀਆ ਲੱਗਾ। ਉਹਨਾਂ ਕੋਲ ਛੋਟਾ ਜਿਹਾ ਇੱਕ ਬੱਚਾ ਸੀਗਾ, ਬਹੁਤ ਪਿਆਰਾ ਬੱਚਾ ਸੀ ਅਤੇ ਬੱਚੇ ਨੂੰ ਮਿਲੇ, ਸਾਰਿਆਂ ਨੂੰ ਮਿਲ ਕੇ ਬੜੀ ਖੁਸ਼ੀ ਹੋਈ, ਉਹਨਾਂ ਨੂੰ ਬੜੀ ਖੁਸ਼ੀ ਹੋਈ। ਉਹਨਾਂ ਫਿਰ ਸਾਡੀ ਵੀਡੀਓ ਬਣਾਈ ਅਤੇ ਅਸੀਂ ਵੀ ਉਹਨਾਂ ਦੇ ਨਾਲ ਫਿਰ ਫੋਟੋ ਉਹਨਾਂ ਖਿਚਾਈ, ਉਹਨਾਂ ਸਾਡੇ ਨਾਲ ਖਿਚਾਈ ਅਤੇ ਬਹੁਤ ਵਧੀਆ ਲੱਗਾ। ਅਤੇ ਕਹਿੰਦੇ ਸਾਨੂੰ ਉੱਧਰ ਜਾਣ ਦੀ ਮਨਾਹੀ ਹੈ, ਸਾਡੇ ਕੋਲ ਜਾਇਆ ਨਹੀਂ ਜਾਂਦਾ। ਅਤੇ ਇਸ ਕਰਕੇ ਚਲੋ ਮਿਲ ਕੇ ਬੱਚਾ ਛੋਟਾ ਜਿਹਾ ਮਾਤਾ ਜੀ ਨੇ ਚੁੱਕਿਆ, ਭੈਣ ਜੀ ਸਾਡੀ ਨੇ।
ਇਹ ਪਹਿਲਾਂ ਦਿੱਤੀ ਹੋਈ ਹੈ ਇਹਨਾਂ ਨੂੰ ਦਸ ਫੁੱਟ ਦੀ ਕਾਪੀ ਚੱਲੀ।
ਹਾਂਜੀ।
ਆਹੋ, ਤੇ ਅੱਠ ਸੌ ਦਾ ਹੋਰ ਲੈਣਾ।
ਸੰਗਤਾਂ।
ਕਿਲੋ ਚ ਉਹ ਬਦਾਮ ਤੇ ਕਿਲੋ ਪਿਸਤਾ ਪਾ ਕੇ ਪਾਈਆ ਦੇਸੀ ਘਿਓ ਵਾਲੀ।
ਹਾਂ।
ਮਿੰਟ ਮਾਰਗਰੀਟਾ, ਇਹ ਸਪੈਸ਼ਲ ਲਿਮਕਾ ਹੈਗਾ ਜੇ ਪਾਕਿਸਤਾਨ ਦੇ ਅੰਦਰ। ਇਹ ਸਪਰਾਈਟ ਵਾਲਿਆਂ ਦਾ ਹੈਗਾ ਜੇ। ਇਹ ਜਿਹੜਾ ਵੀ ਆਂਦਾ ਭਾਈ, ਇੰਡੀਆ ਦੇ ਅਗਰ ਨੱਬੇ ਪਰਸੈਂਟ ਲੋਕ ਆ ਰਹੇ ਨੇ ਤੇ ਸੱਤਰ ਪਰਸੈਂਟ ਇਹਨੂੰ ਚੱਕ ਕੇ ਪੀ ਰਹੇ ਨੇ। ਇਹ ਨੰਬਰ ਇੱਕ ਪਾਕਿਸਤਾਨ ਦਾ ਬ੍ਰਾਂਡ ਹੈਗਾ। ਇਹ ਬਹੁਤ ਹੀ ਪਿਆਰੀ ਬੋਤਲ ਹੈਗਾ, ਪੁਦੀਨਾ ਮਿੰਟ ਮਾਰਗਰੀਟਾ ਇਹਦਾ ਫਲੇਵਰ ਹੈਗਾ ਜੀ। ਇਹ ਪੀਓਗੇ, ਤੁਹਾਡੀ ਗੋਗੜ ਤੇ ਕੰਮ ਕਰੇਗਾ। ਤੁਹਾਡੇ ਜਿਹੜੇ ਵੱਡੇ ਵੱਡੇ ਪੇਟ, ਫੁੱਲੇ ਫੁੱਲੇ ਪੇਟ ਨੇ ਨਾ, ਉਹ ਸਾਰੇ ਅੰਦਰ ਕਰ ਦਿਆਂਗੇ ਸਿਰਫ ਇੱਕ ਬੋਤਲ ਪੀਣ ਨਾਲ ਹੀ।
ਅੱਛਾ। ਅੱਛਾ।
ਹਰ ਸ਼ੈ ਖਤਮ ਕਰ ਦਿਆਂਗੇ, ਬੇਫਿਕਰ, ਐਨਰਜੀਆਂ ਬਹਾਲ ਕਰ ਦਿਆਂਗੇ, ਤਾਕਤਾਂ ਬਹਾਲ ਕਰ ਦਿਆਂਗੇ।
ਇਹ ਕਿੰਨੇ ਦੀ ਆ? ਕਿੰਨੇ ਦੀ ਆ?
ਬੇ ਤੁਹਾਨੂੰ ਹਕੀਮਾਂ ਕੋਲ ਜਾਣ ਦੀ ਕੋਈ ਲੋੜ ਨਹੀਂ, ਸਿਰਫ ਮਿੰਟ ਮਾਰਗਰੀਟਾ ਅੰਦਰ ਸੁੱਟੋ ਤੇ ਠੰਡੇ ਹੋ ਜਾਓ ਇੱਕ ਵਾਰ, ਐ ਸਕੂਨ ਪਰ ਸਕੂਨ ਮਾਹੌਲ।
ਅੱਛਾ। ਅੱਛਾ।
ਕਿ ਕਿਤੇ ਮਰੀ ਜਾਣ ਦੀ ਕੋਈ ਲੋੜ ਨਹੀਂ, ਕਿਤੇ ਠੰਡੇ ਇਲਾਕੇ ਜਾਣ ਦੀ ਲੋੜ ਕੋਈ ਨਹੀਂ।
ਰੇਟ ਕਿੰਨਾ? ਉਹ ਰੇਟ ਵੀ ਦੱਸ ਦਿਓ ਨਾ।
ਸਿਰਫ ਇੰਡੀਅਨ ਸੱਤਰ ਰੁਪਏ ਦੀ ਹੈਗੀ ਹੈ, ਪਾਕਿਸਤਾਨੀ ਦੋ ਸੌ ਰੁਪਏ ਦੀ ਬੋਤਲ ਹੈਗੀ ਆ।
ਅੱਛਾ।
ਹੈ ਵੀ ਬੜੀ ਕਮਾਲ ਬੋਤਲ ਹੈਗੀ ਆ। ਸਾਡੇ ਜਿੰਨੇ ਵੀ ਵਿਜ਼ਟਰ ਯਾਤਰੀ ਭਰਾ ਆਉਂਦੇ ਨੇ, ਉਹਨਾਂ ਨੂੰ ਮੇਰਾ ਮਸ਼ਵਰਾ ਹੈ, ਪਾਕਿਸਤਾਨ ਆਓ ਤੇ ਯੂਕੇ ਕੈਫੇ ਤੋਂ ਸਪਰਾਈਟ ਮਿੰਟ ਮਾਰਗਰੀਟਾ ਲਾਜ਼ਮੀ ਪੀ ਕੇ ਜਾਓ।
ਓਕੇ।
ਕੌਣ ਕੌਣ ਕਿਹੜੀ ਖਾਣੀ ਹੈ?
ਹਾਂ।
ਇੱਕ ਕੁਲਫੀ ਹੈ, ਕੋਨ ਹੈ, ਲੈਮਨ ਸੋਡਾ ਵੈ, ਮਿੰਟ ਮਾਰਗਰੀਟਾ ਵੈ, ਦਹੀਂ ਭੱਲਾ ਵੈ, ਭਾਪੂ ਪੜ੍ਹਿਆ ਲਿਖਿਆ ਸਮੋਸਾ, ਡਿਗਰੀ ਹੋਲਡਰ, ਐਮ ਏ ਇੰਗਲਿਸ਼ ਕੀਤਾ ਦਾ, ਹੁਸਨ ਪਕੌੜਾ ਵੈ।
ਅੱਛਾ।
ਕੋਈ ਹੁਣ ਬਿਊਟੀ ਪਾਰਲਰ 'ਚ ਬੁੱਢੀਆਂ ਨੂੰ ਖੜਨ ਦੀ ਕੋਈ ਲੋੜ ਨਹੀਂ ਹੈ। ਉਹਨਾਂ ਨੂੰ ਹੁਸਨ ਪਕੌੜੇ ਦੀ ਇੱਕ ਪਲੇਟ ਖਵਾਓ ਲਿਆ ਕੇ, ਤੁਹਾਡੀ ਜ਼ਿੰਦਗੀ ਦਾ ਸਕੂਨ।
ਅੱਛਾ। ਅੱਛਾ।
ਕਦੀ ਬਿਊਟੀ ਪਾਰਲਰ ਦਾ ਤੁਹਾਨੂੰ ਕੰਮ ਕਰਾਉਣ ਦੀ ਲੋੜ ਕੋਈ ਨਹੀਂ। ਬੁੱਢੀਆਂ ਨੂੰ ਬਿਊਟੀ ਪਾਰਲਰ ਭੇਜਣ ਦੇ ਦੋ ਦੋ ਘੰਟੇ ਬਾਹਰ ਬਹਿ ਕੇ ਸਬਰ ਕਰਨ ਦੀ, ਇੰਤਜ਼ਾਰ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਅੱਛਾ। ਠੀਕ ਆ।
ਦਸਤੀ ਤਿਆਰ ਕਰੋ, ਦਸਤੀ ਬਾਹਰ ਨੂੰ ਚੱਲ ਵੀ ਚੱਲੀਏ, ਪਾਰਟੀ ਸ਼ਾਰਟੀ ਕਰੀਏ ਜਾ ਕੇ, ਇੰਜੋਏ ਕਰੀਏ ਜਾ ਕੇ।
ਠੀਕ ਆ, ਠੀਕ ਆ।
ਇਹ ਸਿਸਟਮ ਸਾਡੇ ਕੋਲ ਕੁਲਫੀ ਇੱਕ ਚਾਚੇ ਅਸਲਮ ਦੀ ਬੜੀ ਮਸ਼ਹੂਰ ਕੁਲਫੀ ਆ ਖੋਏ ਵਾਲੀ।
ਹਾਂ। ਅੱਛਾ।
ਕਿਲੋ ਬਦਾਮ, ਕਿਲੋ ਪਿਸਤਾ ਤੇ ਕਿਲੋ ਖਜੂਰ ਲਾ ਕੇ ਤਿਆਰ ਕੀਤੀ ਜਾਂਦੀ ਆ।
ਅੱਛਾ।
ਉਹ ਮਿਲਦੀ ਹੈ ਇੰਡੀਅਨ ਸੱਤਰ ਰੁਪਏ, ਪਾਕਿਸਤਾਨੀ ਦੋ ਸੌ ਰੁਪਏ ਦੀ ਹੈਗੀ ਆ। ਹੈ ਵੀ ਬੜੀ ਕਮਾਲ ਦੀ ਚੀਜ਼ ਹੈਗੀ ਆ।
ਅੱਛਾ।
ਪਾਈਆ ਦੇਸੀ ਘਿਓ ਪੈਂਦਾ ਉਹਦੇ ਵਿੱਚ।
ਅੱਛਾ।
ਉਸ ਵਾਰ ਸਾਡੇ ਕੋਲ ਪੰਦਰਾਂ ਲੱਖ ਰੁਪਏ ਵਾਲੀ ਮੱਝ ਹੈਗੀ ਜੀ, ਉਹਦੇ ਦੁੱਧ ਦੀ ਚਾਹ ਬਣਦੀ ਹੈ ਸਾਡੇ ਕੋਲ।
ਅੱਛਾ।
ਠੀਕ ਹੈ, ਉਹ ਦੋ ਸੌ ਕਿਸਮ ਦੀ ਸਾਡੇ ਕੋਲ ਚਾਹ ਹੁੰਦੀ ਹੈ, ਦੋ ਸੌ ਕਿਸਮ ਦੀ ਕਾਫੀ ਹੁੰਦੀ ਆ।
ਅੱਛਾ।
ਉਹ ਪੰਦਰਾਂ ਲੱਖ ਰੁਪਏ ਵਾਲੇ ਮੇਰੇ ਦਾਦੀ ਦੇ ਦਾਦੇ ਨੇ ਪੈਸੇ ਖਰਚ ਕੇ ਮੱਝ ਲਿਆਂਦੀ ਆ।
ਐਵੇਂ ਨਹੀਂ ਯਾਤਰੀਆਂ ਵਿਜ਼ਟਰ ਭਰਾਵਾਂ ਦੀ ਸੇਵਾ ਕਰਦੇ ਵਿੱਚ ਬਹਿ ਕੇ, ਇਹਨਾਂ ਵਾਸਤੇ ਉਹਨਾਂ ਪੈਸੇ ਖਰਚੇ ਨੇ।
ਅੱਛਾ। ਅੱਛਾ।
ਠੀਕ ਹੈ। ਉਸ ਤੋਂ ਬਾਅਦ ਸਾਡੇ ਕੋਲ ਗੋਲ ਗੱਪਾ ਹੈਗਾ, ਪੰਜਾਂ ਮੁਲਕਾਂ ਦਾ ਪਾਣੀ, ਪੰਜਾਂ ਸਾ- ਪੰਜਾਂ ਸ਼ਹਿਰਾਂ ਦੀ ਕੈਚਅਪ ਪਾ ਕੇ ਦਿੰਦੇ ਹਾਂ ਗੋਲ ਗੱਪਾ ਬਣਾ ਕੇ।
ਅੱਛਾ। ਇਹ
ਸਾਡੇ ਆਮ ਗੋਲ ਗੱਪੇ ਰੇਹੜੀਆਂ ਤੇ ਵੇਚਦੇ ਨੇ, ਦੁਕਾਨਾਂ ਤੇ, ਥੈਲਿਆਂ ਤੇ ਵੇਚਦੇ ਨੇ, ਉਹ ਲੋਕਲ ਗੋਲ ਗੱਪੇ ਨੇ।
ਅੱਛਾ।
ਆਹ ਇੰਟਰਨੈਸ਼ਨਲ ਗੋਲ ਗੱਪਾ ਖਾਓ, ਸਵਾਦ ਹੀ ਸਵਾਦ ਹੈ, ਚਸਕਾ ਹੀ ਚਸਕਾ ਹੈ।
ਅੱਛਾ। ਇਹ ਕਿਰਾਇਆ ਬੜਾ ਪਿਆ ਹੋਣਾ ਪੰਜਾਂ ਮੁਲਕਾਂ ਦਾ?
ਹਾਂਜੀ।
ਕਿਰਾਇਆ ਬੜਾ ਪੈ ਗਿਆ ਹੋਣਾ।
ਕਿਰਾਇਆ ਕਿਰਾਇਆ ਨੂੰ ਛੱਡੋ ਤੇ ਇੱਕ ਆਮ ਆਮ ਰੂਟੀਨ ਹਰ ਜਗ੍ਹਾ ਮਾਰਕੀਟ 'ਚ ਚੱਲਦਾ, ਉਹਨੂੰ ਛੱਡੋ ਤੁਸੀਂ।
ਅੱਛਾ।
ਸਾਡੇ ਕੋਲ ਇੱਕ ਪੜ੍ਹਿਆ ਪੜ੍ਹਿਆ ਲਿਖਿਆ ਸਮੋਸਾ ਹੈਗਾ, ਡਿਗਰੀ ਹੋਲਡਰ, ਪੂਰਾ ਮੇਰੇ ਹੱਥ ਜਿਹੜਾ ਸਮੋਸਾ ਹੈਗਾ, ਪੂਰੇ ਇੰਡੀਆ 'ਚ ਚੈਲੰਜ ਹੈ।
ਅੱਛਾ। ਅੱਛਾ।
ਇਹੋ ਜਿਹਾ ਸਮੋਸਾ ਕੋਈ ਨਹੀਂ ਪਾਕਿਸਤਾਨ 'ਚ, ਪਾਕਿਸਤਾਨ 'ਚ ਵੀ ਨਹੀਂ ਬਣਾ ਸਕਦਾ ਤੇ ਨਾ ਇੰਡੀਆ 'ਚ ਬਣਾ ਸਕਦਾ। ਸਿਰਫ ਕਰਤਾਰਪੁਰ ਸਾਹਿਬ ਯੂਕੇ ਕੈਫੇ ਤੇ ਮਿਲਦਾ ਸਿਰਫ ਇਹ ਸਮੋਸਾ, ਪੜ੍ਹਿਆ ਲਿਖਿਆ ਸਮੋਸਾ।
ਅੱਛਾ। ਅੱਛਾ।
ਮੈਂ ਕਹਿੰਦਾ ਕਿ ਤੁਸੀਂ ਅਨਪੜ੍ਹ ਵੀ ਬੰਦਾ ਉਹ ਖਾਏਗਾ ਨਾ ਤੇ ਡਿਗਰੀ ਹੋਲਡਰ ਹੋ ਜਾਏਗਾ, ਜਿੱਥੇ ਮਰਜ਼ੀ ਨੌਕਰੀ ਦੀ ਅਪਲਾਈ ਕਰ ਦੇ।
ਪੜ੍ਹਿਆ ਲਿਖਿਆ। ਹਾਂ। ਅੱਛਾ। ਉਹ ਕਿਹੜਾ ਉਹ ਉਹ ਕਿਹੜਾ ਸਮੋਸਾ ਉਹ?
ਉਹ ਵੱਡਾ ਸਮੋਸਾ, ਪੜ੍ਹਿਆ ਲਿਖਿਆ ਸਮੋਸਾ ਉਹ
ਉਹ ਤੂੰ ਵਿਖਾ ਦੇ, ਦਰਸ਼ਨ ਕਰਾ ਦੇ ਉਹਦੇ।
ਉਹ ਖਤਮ ਹੋ ਗਿਆ ਇਸ ਟਾਈਮ, ਉਹ ਇਸ ਟਾਈਮ ਖਤਮ ਹੋ ਗਿਆ। ਉਹ ਅਸੀਂ ਬਣਾਉਂਦੇ ਥੋੜੀ ਮਕਦਾਰ ਤਦਾਦ ਚ ਨਾ, ਉਹ ਜਾਂ ਤੇ ਜੇ ਸੁਬਾਹ ਸੁਬਾਹ ਆਉਂਦੇ ਨੇ ਨਾ, ਉਹ ਦਸ ਅਸੀਂ ਕਹਿੰਦੇ ਭਾਈ ਸਾਨੂੰ ਨਾ ਡਿਗਰੀ ਹੋਲਡਰ ਸਮੋਸਾ ਦੇ ਦਿਓ, ਸਾਨੂੰ ਦੇਣਾ ਪੈਂਦਾ ਹੈ।
ਅੱਛਾ। ਅੱਛਾ। ਹਾਂ। ਅੱਛਾ।
ਉਹ ਪੰਦਰਾਂ ਵੀਹ ਸਮੋਸੇ ਬਣਦੇ ਨੇ ਪੜ੍ਹੇ ਲਿਖੇ, ਬਾਕੀ ਤਾਂ ਅਨਪੜ੍ਹ ਹੁੰਦੇ ਨੇ, ਤੁਹਾਨੂੰ ਪਤਾ ਹੈ।
ਠੀਕ ਆ।
ਹੁਣ ਸੌ ਬੰਦਾ ਫਿਰ ਫਿਰਦਾ ਹੋਏ ਨਾ ਤੇ ਪਝੱਤਰ ਜਿਹੜੇ ਅਨਪੜ੍ਹ ਹੁੰਦੇ ਨੇ, ਪੰਜੀ ਪੜ੍ਹੇ ਲਿਖੇ ਹੁੰਦੇ ਨੇ ਵਿੱਚ ਜਵਾਬ ਜੂਬ ਦੇਣਾ, ਉਹੀ ਸਿਸਟਮ ਸਮੋਸੇ ਵਿੱਚ ਪਾਇਆ
ਹਾਂ, ਇਹ ਤੇ ਗੱਲ। ਹਾਂ। ਅੱਛਾ। ਹਾਂ, ਇਹ ਤੇ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਵਧੀਆ, ਵਧੀਆ।
ਵੀ ਕਰ ਦਿਓ ਤੇ ਜਿੱਥੇ ਜਿੱਥੇ ਵਿਜ਼ਿਟ ਕਰਾਂਗੇ, ਜਿੱਥੇ ਜਿੱਥੇ ਟੂਰ ਕਰਾਂਗੇ ਜਾ ਕੇ, ਤੇ ਵੀਡੀਓ ਇੰਝ ਹੀ ਤੁਹਾਨੂੰ ਅਪਲੋਡ ਕਰਕੇ ਪਾਉਂਦੇ ਰਹਿਣਗੇ।
ਹਾਂ।
ਉਹਦੀ ਸ਼ਰਤ ਇਹ ਹੈ ਕਿ ਇਹਨਾਂ ਨੂੰ ਲਾਈਕ ਤੇ ਫਾਲੋ ਤੇ ਸਬਸਕ੍ਰਾਈਬ ਤੇ ਸ਼ੇਅਰ ਕਰਦੇ ਰਹੋ ਤੇ ਫਿਰ ਵੀਡੀਓ ਵੀ ਵੇਖਦੇ ਰਹੋ।
ਸ਼ੇਅਰ ਕਰ ਦਿਓ। ਠੀਕ ਹੈ, ਠੀਕ ਹੈ, ਠੀਕ ਹੈ।
ਓਕੇ ਜੀ, ਬਾਏ। ਦੋ ਸੌ ਰੁਪਏ, ਪੰਜ ਸੌ ਸੱਠ।
ਹਾਂ, ਦੋ ਸੌ ਰੁਪਏ ਦੀ ਇੱਕ।
ਪੁੱਛ ਲਓ ਰੇਟ ਰਾਟ ਪੁੱਛ ਲਓ।
ਇਹ ਜੇ ਕਾਲੇ ਕਾਲੇ ਕਿਹੜਾ ਆ ਉਧਰ ਨਾ ਮਰਿਓ, ਕਹਿੰਦੇ ਮੈਂ ਰੰਗ ਦਾ ਰੰਗ ਖਾਓ। ਉਹ ਵੀਰ ਜੀ, ਇਹ ਸਾਡੇ ਪਾਕਿਸਤਾਨ ਦੀ ਸੁਗਾਤ ਜੇ, ਟੌਰ ਜੇ ਬੜਾ। ਤੇ ਸਾਡੇ ਤੁਹਾਡਾ ਸਿੱਧੂ ਕ੍ਰਿਕਟਰ ਲੈ ਕੇ ਆਉਂਦੇ, ਜੋਸਫ ਸਿੱਧੂ। ਸਾਡੇ ਪਾਕਿਸਤਾਨ ਦੀ ਮੁੱਖ ਮੰਤਰੀ ਮਰੀਅਮ ਨਵਾਜ਼ ਵੀ ਲੈ ਕੇ ਗਈ ਹੈ। ਸਾਡੇ ਬਾਬੇ ਦੇ ਘਰ ਦਾ ਸੁਗਾਤ ਹੈ ਸਾਡਾ। ਪ- ਇਹ ਨਾਰੋਵਾਲ ਦੀ, ਨਾਰੋਵਾਲ ਇਹਨੂੰ ਕਹਿੰਦੇ ਨਾਰੋਵਾਲੀ ਸ਼ਾਲ। ਤੇ ਤੁਹਾਡੇ ਇੰਡੀਆ ਦੇ ਪਾਕਿਸਤਾਨੀ ਮੁੰਡੇ ਚਿੰਡੇ ਚਿੱਟੇ ਕੁੜਤੇ ਪਜਾਮੇ ਤੋਂ ਵੀ ਲੈਂਦੇ ਨੇ। ਬੜੀ ਟੌਰ ਹੈ ਜੀ ਵੀਰ ਜੀ, ਸੋਹਣੀ ਲੱਗਦੀ ਹੈ। ਤੇ ਤੁਹਾਡੇ ਇੰਡੀਆ 'ਚ ਮਾਨਾ ਪੰਡਾ ਬਣ ਬਣ ਕੇ ਖੜਦੇ ਜੀ ਵੀਰ ਜੀ।
ਕਿੰਨੇ ਦੀ ਆ?
ਚੀਜ਼ ਆ ਵੀਰ ਜੀ ਛੇ ਸੌ ਰੁਪਏ ਇੰਡੀਆ ਦਾ, ਇੰਡੀਆ ਦਾ ਛੇ ਸੌ।
ਇੱਧਰ ਦਾ ਕਿੰਨਾ ਬਣ?
ਤਾਂ ਸਾਡਾ ਬਣਦਾ ਵੀਰ ਜੀ ਸਤਾਰਾਂ ਸੌ ਰੁਪਈਆ। ਤੁਹਾਨੂੰ ਦਿਆਂਗੇ ਸਿਰਫ ਪੰਜ ਸੌ ਰੁਪਏ ਦੀ। ਸਾਡਾ ਪਾਕਿਸਤਾਨੀ ਹੋਏਗਾ ਚੌਦਾਂ ਸੌ ਰੁਪਈਆ। ਵੀਰ ਜੀ, ਬਹੁਤ ਸੋਹਣੀ ਲੱਗਦੀ ਹੈ ਜੀ, ਬਹੁਤ ਘੈਂਟ ਜੀ।
ਹਾਂਜੀ।
मैंने कहा था इनका इसका पैकेट।
ਨਹੀਂ, ਇਹ ਇੰਡੀਆ ਦਾ ਕਿ ਜਾਂ
ਪਿਓਰ ਕਾਟਨ ਹੈ ਇੰਡੀਆ ਦਾ ਤੁਹਾਨੂੰ।
ਇੰਡੀਆ ਦਾ ਕਿੰਨੇ ਦਾ?
ਹਜ਼ਾਰ ਰੁਪਏ।
ਹਜ਼ਾਰ ਰੁਪਏ ਦਾ।
ਇਹ ਇੰਡੀਆ ਹਜ਼ਾਰ।
ਇਹ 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 ਹੈ ਕੱਪੜਾ?
ਪਿਓਰ ਕਾਟਨ, ਪਿਓਰ ਕਾਟਨ ਸੂਤੀ।
ਅੱਛਾ।
ਇਹ ਬੋਸਕੀ,
ਅੱਛਾ।
ਇਹ ਬੋਸਕੀ, ਇਹ ਛੇ ਸੌ ਦਾ ਸੂਟ। ਇਹ ਇੰਡੀਅਨ ਛੇ ਸੌ ਦਾ ਸੂਟ।
ਅੱਛਾ।
ਇਹ ਹਜ਼ਾਰ ਰੁਪਏ ਦਾ ਸੂਟ ਦੇਣੀ ਹੈ ਕਿਉਂਕਿ ਇਹ ਪਿਓਰ ਬੋਸਕੀ ਹੈ। ਆਓ ਜੀ, ਉਹਨੂੰ ਬੋਸਕੀ
ਉਹ ਉਹ ਕੀ ਰੇਟ ਦੀ?
ਉਹ ਤੁਹਾਨੂੰ ਮਿਲੇਗਾ ਬਾਰਾਂ ਸੌ ਦਾ ਸੂਟ। ਆ ਜਾਓ। ਇਹ ਹੈ ਬੋਸਕੀ ਇੱਕ ਨੰਬਰ।
ਅੱਛਾ।
ਉਹ ਬ੍ਰਾਂਡ ਪਾਕਿਸਤਾਨ।
ਹਾਂਜੀ ਹਾਂਜੀ ਠੀਕ ਆ।
ਇਹ ਤੁਹਾਨੂੰ ਮਿਲੇਗਾ।
ਹਾਂਜੀ, ਲੈਣਾ? ਕਿਹੜਾ ਲੈਣਾ?
ਇਹ ਤੁਹਾਨੂੰ ਮਿਲੇਗਾ ਇਹ ਤੁਹਾਨੂੰ ਮਿਲੇਗਾ ਹਜ਼ਾਰ ਰੁਪਏ ਦਾ ਇੰਡੀਅਨ।
ਨਹੀਂ ਲੈਣਾ।
ਇਹ ਤੁਹਾਨੂੰ ਮਿਲੇਗਾ ਬਾਰਾਂ ਸੌ ਦਾ। ਇਹ ਤੁਹਾਨੂੰ ਮਿਲੇਗਾ ਛੇ ਸੌ।
ਹੈਗੇ ਨੇ ਹੁਣੇ, ਉਹ ਦੇਖੋ ਖੜੇ ਨੇ। ਸੱਤ ਸੂਟ ਲਏ ਨੇ, ਪੰਜ ਆ, ਦੋ ਘੋੜੇ ਨੇ, ਦੋ ਹੈ। ਦੇਖ ਲਓ, ਪਸੰਦ ਕਰ ਲਓ। ਇਹ ਕਰੀਮ ਕਲਰ ਦੀ, ਕਲਰ ਦੇ ਸਾਰੇ।
ਚਲੋ ਜੀ, ਉਹ ਵੇਖ ਕੇ ਜੀ, ਆਹ ਦੁਕਾਨ ਵੇਖ ਕੇ ਜੀ। ਲੱਲਾ ਵੀ ਲੈਣਾ।
ਹੋਰ ਲੈਣਾ ਜਿਹੜਾ ਦਿੱਤਾ ਸੀਗਾ, ਲੈਣਾ।
ਬਹੁਤ ਵਧੀਆ ਚੀਜ਼ਾਂ ਬਣੀਆਂ ਇੱਥੇ।
ਉਹ ਐਂ ਤਾਂ ਬੁੜੀਆਂ ਨਹੀਂ ਮੁੱਕਣੀਆਂ।
ਜੀ ਹਾਂਜੀ, ਸੇਮ ਵੱਡਾ ਸਾਈਜ਼।
ਗਰਮੀ ਕਰਕੇ ਜਿਹੜਾ ਘੱਟ ਆਉਣਾ ਡੇਲੀ ਹੈ।
ਇਸ ਵੀਡੀਓ ਦੀ ਇੱਥੇ ਸਮਾਪਤੀ ਹੈ ਜੀ। ਅਗਲੀ ਵੀਡੀਓ ਵਿੱਚ ਆਪਾਂ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।